ਭਾਵੇਂ ਕਿ ਪੰਜਾਬ ਵਿੱਚ ਚਰਚਾ ਇਹ ਚੱਲ ਰਹੀ ਸੀ ਕਿ ਹਰਿਆਣਾ ਦੀਆਂ ਚੋਣਾਂ ਲੰਘਣ ਉਪਰੰਤ ਪੰਜਾਬ ਸਰਕਾਰ ਵਿੱਚ ਆਮ ਆਦਮੀ ਪਾਰਟੀ ਵੱਡੇ ਫੇਰਬਦਲ ਕਰੇਗੀ, ਪਰ ਐਨ ਚੋਣਾਂ ਤੋਂ ਪਹਿਲਾਂ ਹੀ ਵੱਡਾ ਫੇਰਬਦਲ ਕਰਦੇ ਹੋਏ ਪੰਜਾਬ ਦੇ ਕਈ ਮੰਤਰੀਆਂ ਦੀ ਛੁੱਟੀ ਕਰਨੀ ਤੈਅ ਕਰ ਦਿੱਤੀ ਹੈ। ਇਹਨਾਂ ਮੰਤਰੀਆਂ ਦੀ ਛੁੱਟੀ ਕਿਉਂ ਹੋ ਰਹੀ ਹੈ ਅਤੇ ਕਿਹੜੇ-ਕਿਹੜੇ ਮੰਤਰੀ ਸ਼ਾਮਲ ਨੇ, ਇਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਰਹੇ ਹੋ Punjab News Television, ਮੈਂ ਸੁਖਰਾਜ ਚਹਿਲ। ਪੰਜਾਬ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਕਹਿੰਦੀ ਰਹਿੰਦੀ ਹੈ ਕਿ ਉਹ ਲੋਕਾਂ ਲਈ ਕੰਮ ਕਰਨ ਵਾਸਤੇ ਹਰ ਪਹਿਲ ਕਦਮੀ ਕਰਦੀ ਹੈ, ਪਰ ਉਹਨਾਂ ਨੇ ਇਹ ਵੀ ਸ਼ੁਰੂਆਤੀ ਦੌਰ ਵਿੱਚ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿੰਦੇ ਰਹਿੰਦੇ ਸਨ ਕਿ ਜਿਹੜਾ ਕੋਈ ਆਦਮੀ ਕੰਮ ਨਹੀਂ ਕਰੇਗਾ ਉਸ ਦੀ ਕੈਬਨਿਟ ਵਿੱਚੋਂ ਕਿਸੇ ਸਮੇਂ ਵੀ ਛੁੱਟੀ ਕਰ ਦਿੱਤੀ ਜਾਵੇਗੀ। ਭਾਵੇਂ ਚਰਚਾ ਜੇ ਔਰ ਚੱਲ ਸੀ, ਚਰਚਾ ਇਹ ਵੀ ਚੱਲ ਰਹੀ ਸੀ ਕਿ ਪੰਜਾਬ ਵਿੱਚ ਦੋ ਡਿਪਟੀ ਸੀ ਐਮ ਲੱਗਣਗੇ ਬਹੁਤ ਜਲਦੀ, ਪਰ ਇਹਨਾਂ ਸਾਰੀਆਂ ਚਰਚਾਵਾਂ ਦੇ ਵਿਚਕਾਰ ਅਜਿਹਾ ਕੀ ਫੰਡਾ ਹੋ ਗਿਆ ਕਿ ਮੰਤਰੀ ਹੀ ਬਦਲਣੇ ਪੈ ਗਏ, ਇਹਦੇ ਬਾਰੇ ਗੰਭੀਰਤਾ ਨਾਲ ਤੁਹਾਨੂੰ ਦੱਸਾਂਗੇ। ਜਿਹੜੇ ਸਾਡੇ ਕੋਲ ਅਹਿਮ ਜਾਣਕਾਰੀਆਂ ਪਹੁੰਚੀਆਂ ਨੇ, ਉਹਦੇ ਰਾਹੀਂ ਤੁਹਾਡੇ ਨਾਲ ਸਾਰੀ ਪੁਖਤਾ ਜਾਣਕਾਰੀ ਸਾਂਝੀ ਕਰਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਿਹੜੇ ਕਿਹੜੇ ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ। ਉਹਨਾਂ ਦੇ ਵਿੱਚ ਵਿਵਾਦਿਤ ਮੰਤਰੀ ਰਹੇ ਬਲਕਾਰ ਸਿੰਘ ਔਰ ਇੱਕ ਅਨਮੋਲ ਗਗਨਮਾਨ, ਤੀਸਰੇ ਨੰਬਰ 'ਤੇ ਚੇਤਨ ਸਿੰਘ ਜੌੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਕੋਲ ਬਹੁਤ ਅਹਿਮ ਵਿਭਾਗ ਮਾਲ ਵਿਭਾਗ ਸੀ, ਪਰ ਇਹਨਾਂ ਸਾਰੇ ਮੰਤਰੀਆਂ ਦੀ ਹੁਣ ਆਖਿਆ ਜਾ ਰਿਹਾ ਕਿ ਛੁੱਟੀ ਹੋਣ ਜਾ ਰਹੀ ਹੈ। ਇਹਨਾਂ ਵਿੱਚ ਇੱਕ ਅਜਿਹਾ ਮੰਤਰੀ ਜੋ ਸਰਹੱਦੀ ਖੇਤਰ ਨਾਲ ਸੰਬੰਧਿਤ ਹੈ, ਉਸ ਦੀ ਵੀ ਮੰਨਿਆ ਜਾ ਰਿਹਾ ਕਿ ਛੁੱਟੀ ਹੋ ਸਕਦੀ ਹੈ। ਇਹਨਾਂ ਪੰਜ ਮੰਤਰੀਆਂ ਦੀ ਛੁੱਟੀ ਹੋਣ ਉਪਰੰਤ ਨਵੇਂ ਚਿਹਰਿਆਂ ਵਿੱਚ ਸ਼ਾਮਲ ਕੌਣ ਕੀਤਾ ਜਾ ਰਿਹਾ ਹੈ? ਉਹਨਾਂ ਦੇ ਵਿੱਚ ਮਹਿੰਦਰ ਭਗਤ, ਜਿਹੜੇ ਜਲੰਧਰ ਵੈਸਟ ਤੋਂ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਜਿਮਨੀ ਚੋਣ ਜਿੱਤੇ ਨੇ, ਉਹਨਾਂ ਨਾਲ ਚੋਣ ਮੌਕੇ ਪੰਜਾਬ ਦੇ ਮੁੱਖ ਮੰਤਰੀ ਨੇ ਲੋਕਾਂ ਦੇ ਵਿੱਚ ਪ੍ਰਚਾਰ ਕਰਦੇ ਹੋਏ ਵਾਅਦਾ ਕਰ ਦਿੱਤਾ ਸੀ ਕਿ ਉਹਨਾਂ ਨੂੰ ਜਿੱਤਣ ਉਪਰੰਤ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਵੇਗਾ। ਇਸ ਤੋਂ ਬਾਅਦ ਅਗਲਾ ਨੰਬਰ ਨਵੇਂ ਚਿਹਰਿਆਂ ਦੇ ਵਿੱਚ ਆਉਂਦਾ ਹੈ ਬਰਿੰਦਰ ਗੋਇਲ ਦਾ ਨਾਂ ਚੱਲ ਰਿਹਾ, ਜਿਹੜੇ ਕਿ ਲਹਿਰਾ ਗਾਗੇ ਤੋਂ ਵਿਧਾਇਕ ਨੇ। ਉਸ ਤੋਂ ਅੱਗੇ ਨਾਮ ਆ ਰਿਹਾ ਹੈ ਕਿ ਰਣਜੋਤ ਸਿੰਘ, ਜਿਹੜੇ ਕਿ ਸ਼ਾਮ ਚੌਰਾਸੀ ਹਲਕੇ ਤੋਂ ਆਉਂਦੇ ਨੇ, ਇਹ ਹਲਕਾ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੈਂਦਾ ਹੈ। ਇਸ ਤੋਂ ਬਾਅਦ ਅਗਲਾ ਨਾਮ ਆ ਰਿਹਾ ਹੈ ਤਰਨਪ੍ਰੀਤ ਸਿੰਘ ਸੌਂਦ, ਜਿਹੜਾ ਕਿ ਖੰਨਾ ਹਲਕੇ ਤੋਂ ਜਿੱਤ ਕੇ ਆਏ ਸਨ। ਇਸ ਤੋਂ ਬਾਅਦ ਹਰਦੀਪ ਸਿੰਘ ਮੁੰਡੀਆਂ ਸਾਹਨੇਵਾਲ ਤੋਂ ਜਿੱਤ ਕੇ ਆਉਂਦੇ ਨੇ। ਇਹਨਾਂ ਦਾ ਨਾਮ ਚੱਲ ਰਿਹਾ, ਜਿਹੜੇ ਕਿ ਨਵੇਂ ਚਿਹਰਿਆਂ ਵਿੱਚ ਇਹ ਸ਼ਾਮਲ ਕੀਤੇ ਜਾ ਸਕਦੇ ਨੇ। ਇਸੇ ਤਰ੍ਹਾਂ ਇੱਕ ਹੋਰ ਵੀ ਨੌਜਵਾਨ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਹੁਣ ਇਹਨਾਂ ਮੰਤਰੀਆਂ ਦਾ ਨਾਮ ਚੱਲ ਰਿਹਾ ਹੈਗਾ।
ਅਜਿਹਾ ਕੀ ਸਰਕਾਰ ਦੀ ਮਜਬੂਰੀ ਬਣ ਗਈ ਕਿ ਚੋਣਾਂ ਹਰਿਆਣੇ ਦੀਆਂ ਚੱਲ ਰਹੀਆਂ ਨੇ, ਲਗਾਤਾਰ ਪਾਰਟੀ ਦੇ ਵਿਧਾਇਕ, ਮੰਤਰੀ ਸਾਰੇ ਉੱਥੇ ਪ੍ਰਚਾਰ ਪਾਰਟੀ ਵਾਸਤੇ ਕਰ ਰਹੇ ਨੇ, ਪਰ ਵਿਚਕਾਰ ਹੀ ਐਡਾ ਫੇਰਬਦਲ ਕਰਨ ਦੀ ਕੀ ਜ਼ਰੂਰਤ ਪੈ ਗਈ? ਭਾਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਤੱਕ ਜੋ ਢਾਈ ਸਾਲ ਸਰਕਾਰ ਨੂੰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਬਣੀ ਨੂੰ ਹੋਏ ਨੇ, ਢਾਈ ਸਾਲ ਦੇ ਦੌਰਾਨ ਕਈ ਵਾਰ ਕਈ ਵਿਭਾਗਾਂ ਦਾ ਅਦਲਾ ਬਦਲੀ ਕੀਤੀ ਗਈ ਹੈ, ਕਈਆਂ ਨਵੇਂ ਵਿਭਾਗ ਦਿੱਤੇ ਗਏ, ਇੱਕ ਦੋ ਮੰਤਰੀਆਂ ਪਹਿਲਾਂ ਛੁੱਟੀ ਵੀ ਕੀਤੀ ਗਈ ਹੈ। ਉਸੇ ਪ੍ਰਕਾਰ ਹੁਣ ਇਹਨਾਂ ਮੰਤਰੀਆਂ ਦੀ ਛੁੱਟੀ ਹੋਣੀ ਤੈਅ ਮੰਨੀ ਜਾ ਰਹੀ ਹੈ। ਔਰ ਆਪਾਂ ਗੱਲ ਕਰਨੀ ਹੈ ਇਹਨਾਂ ਮੰਤਰੀਆਂ ਦੀ ਛੁੱਟੀ ਕਿਉਂ ਹੋ ਰਹੀ ਹੈ। ਤੁਹਾਨੂੰ ਪਤਾ ਹੈ ਕਿ ਜਿਹੜੀ ਜਾ ਸਾਰੀ ਜਾਣਕਾਰੀ ਹੁਣ ਤਾਂ ਤੁਹਾਡੇ ਸਾਹਮਣੇ ਆ ਚੁੱਕੀ ਹੈ। ਹੁਣ ਚੇਤਨ ਸਿੰਘ ਜੌੜਾ ਮਾਜਰਾ ਦੀ ਗੱਲ ਕਰੀਏ, ਉਹਨਾਂ ਦਾ ਨਾਮ ਵੀ ਚੱਲ ਰਿਹਾ ਕਿ ਉਹਨਾਂ ਦੀ ਛੁੱਟੀ ਹੋਣੀ ਹੈ। ਚੇਤਨ ਸਿੰਘ ਜੌੜਾ ਮਾਜਰਾ ਭਾਵੇਂ ਲਗਾਤਾਰ ਦਿਖਾ ਰਹੇ ਸਨ ਕਿ ਉਹ ਕੰਮ ਕਰ ਰਹੇ ਨੇ, ਪਰ ਉਹਨਾਂ ਦੀ ਅਜਿਹੀਆਂ ਕੁਝ ਰਿਪੋਰਟਾਂ ਚਲੀਆਂ ਗਈਆਂ ਜਿਸ ਤੋਂ ਬਾਅਦ ਇਹ ਗੱਲ ਵੀ ਚਰਚਾ ਦਾ ਵਿਸ਼ਾ ਬਣੀ ਹੈ ਕਿ ਉਹਨਾਂ ਤੋਂ ਹਾਈ ਕਮਾਂਡ ਬਹੁਤ ਹੀ ਖੁਸ਼ ਨਹੀਂ ਸੀ ਹਾਈ ਕਮਾਂਡ ਉਹਨਾਂ ਤੋਂ। ਭਾਵੇਂ ਕਿ ਚੇਤਨ ਜੌੜਾ ਮਾਜਰਾ ਲਗਾਤਾਰ ਦਿੱਲੀ ਤੋਂ ਜਿਹੜੀਆਂ ਟੀਮਾਂ ਇੱਥੇ ਸਰਵੇ ਕਰਦੀਆਂ ਨੇ ਜਾਂ ਨਾਲ ਚੱਲਦੀਆਂ ਨੇ, ਉਹਨਾਂ ਨਾਲ ਵੀ ਚੰਗੇ ਸੰਬੰਧ ਬਣਾ ਕੇ ਰੱਖਦੇ ਸਨ, ਪਰ ਫਿਰ ਵੀ ਉਹਨਾਂ ਦੀ ਛੁੱਟੀ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਗਗਨ ਅਨਮੋਲ, ਜਿਹੜੇ ਕਿ ਭਾਵੇਂ ਕਿ ਉਹਨਾਂ ਕੋਲ ਕੋਈ ਬਹੁਤਾ ਵੱਡਾ ਮਹਿਕਮਾ ਨਹੀਂ ਸੀ, ਪਰ ਉਹਨਾਂ ਦੀ ਪਰਫਾਰਮੈਂਸ ਕੋਈ ਪੰਜਾਬ ਵਿੱਚ ਚੰਗੀ ਨਹੀਂ ਮੰਨੀ ਗਈ, ਇਸ ਕਰਕੇ ਉਹਨਾਂ ਦੀ ਛੁੱਟੀ ਕਹਿੰਦੇ ਕੀਤੀ ਜਾ ਰਹੀ ਹੈ। ਇਸੇ ਪ੍ਰਕਾਰ ਬਲਕਾਰ ਸਿੰਘ ਦਾ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਸਮੇਂ ਵਿੱਚ ਕਈ ਮਹੀਨਿਆਂ ਦੌਰਾਨ ਲਗਾਤਾਰ ਵਿਰੋਧੀ ਪਾਰਟੀਆਂ ਨੇ ਉਹਨਾਂ 'ਤੇ ਵੱਖੋ ਵੱਖਰੇ ਇਲਜ਼ਾਮ ਲਗਾਏ, ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਹੋਈਆਂ, ਪਰ ਲਗਾਤਾਰ ਇਹੀ ਆਖਿਆ ਜਾ ਰਿਹਾ ਸੀ ਕਿ ਬਲਕਾਰ ਸਿੰਘ ਨੂੰ ਨਹੀਂ ਹਟਾਇਆ ਜਾ ਰਿਹਾ। ਹੋ ਸਕਦਾ ਕਿ ਉਹਨਾਂ ਦੇ ਜੋ ਵਿਵਾਦ ਨੇ, ਦੋਸ਼ ਲੱਗੇ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਗਿਆ। ਪਰ ਜਦੋਂ ਕੇਜਰੀਵਾਲ ਜੇਲ੍ਹੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਨਜ਼ਰ ਪੰਜਾਬ ਦੇ ਉੱਪਰ ਮਾਰੀ, ਸਾਰੇ ਪੰਜਾਬ ਦੇ ਮੰਤਰੀਆਂ ਦੀ ਫੀਡਬੈਕ ਵੀ ਲਈ ਹੈ। ਇੱਥੋਂ ਤੱਕ ਕਿ ਭਗਵੰਤ ਮਾਨ ਦੀ ਆਪਾਂ ਚਰਚਾ ਸੁਣ ਰਹੇ ਸੀ ਕਿ ਭਗਵੰਤ ਮਾਨ ਦੀ ਕੁਰਸੀ ਵੀ ਬਦਲੀ ਜਾ ਸਕਦੀ ਹੈ, ਪਰ ਹਜੇ ਫਿਲਹਾਲ ਭਗਵੰਤ ਮਾਨ ਦੇ ਬਰਾਬਰ ਦਾ ਕੋਈ ਆਮ ਆਦਮੀ ਪਾਰਟੀ ਕੋਲ ਕੱਦਾਵਰ ਲੀਡਰ ਨਹੀਂ ਹੈ, ਜਿਸ ਕਰਕੇ ਭਗਵੰਤ ਮਾਨ ਥੋੜ੍ਹਾ ਜਿਹਾ ਸੇਫ ਹੋਏ ਦਿਖਾਈ ਦੇ ਰਹੇ ਨੇ। ਪਰ ਕਿਹਾ ਕੁਝ ਨਹੀਂ ਜਾ ਸਕਦਾ ਕਿਉਂਕਿ ਹਜੇ ਵੱਡਾ ਫੇਰਬਦਲ ਉਦੋਂ ਵੀ ਹੋ ਸਕਦਾ ਗਾ ਜਦੋਂ ਹਰਿਆਣਾ ਦੀਆਂ ਚੋਣਾਂ ਦਾ ਕੰਮ ਨਿਬੜ ਗਿਆ। ਹਜੇ ਸਾਰੇ ਉੱਧਰ ਵੀ ਉਲਝੇ ਹੋਏ ਨੇ, ਪਰ ਵਿਚਕਾਰ ਜ਼ਰੂਰ ਇੱਕ ਇਹ ਮੈਸੇਜ ਵੀ ਦਿੱਤਾ, ਇਹ ਮੰਤਰੀ ਮੰਡਲ ਬਦਲਣ ਦਾ ਜਿਹੜਾ ਮੰਤਰੀਆਂ ਦੀ ਨਵੇਂ ਚਿਹਰੇ ਸ਼ਾਮਲ ਕੀਤੇ ਜਾ ਰਹੇ ਨੇ ਮੰਤਰੀ ਮੰਡਲ ਦੇ ਵਿੱਚ, ਉਹਦਾ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਵੀ ਇਹ ਸੰਦੇਸ਼, ਇੱਕ ਮੈਸੇਜ ਦਿੱਤਾ ਜਾ ਰਿਹਾ ਪਾਰਟੀ ਵੱਲੋਂ ਕਿ ਅਸੀਂ ਕੰਮ ਨੂੰ ਪਹਿਲ ਦਿੰਦੇ ਹਾਂ, ਜੇ ਕੋਈ ਕੰਮ ਨਹੀਂ ਕਰਦਾ ਜਾਂ ਕੋਈ ਥੋੜ੍ਹਾ ਬਹੁਤ ਘੱਟ ਕਰਦਾ, ਲੋਕਾਂ ਦੀਆਂ ਉਮੀਦਾਂ 'ਤੇ ਖਰਾ ਨਹੀਂ ਉਤਰਦਾ, ਤਾਂ ਉਹਨਾਂ ਨੂੰ ਅਸੀਂ ਬਦਲ ਦਿੰਦੇ ਹਾਂ। ਇਹ ਮੈਸੇਜ ਹਰਿਆਣਾ ਦੀ ਸਰਕਾਰ ਬਣਾਉਣ ਵਾਸਤੇ ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ ਮੈਸੇਜ ਦੇਣ ਵਾਸਤੇ ਵੀ ਮੰਨਿਆ ਜਾ ਰਿਹਾ ਕਿ ਇੱਕ ਸਿਸਟਮ ਬਣਾਇਆ, ਮੰਤਰੀ ਬਦਲੇ ਨੇ। ਇਸ ਤੋਂ ਬਾਅਦ ਹੁਣ ਸਵਾਲ ਇਹ ਵੀ ਹੈ ਕਿ ਜਦੋਂ ਇੰਨੇ ਮੰਤਰੀ ਵੱਡੇ ਪੱਧਰ 'ਤੇ ਬਦਲੇ ਜਾਣ, ਕੀ ਇਸ ਤੋਂ ਬਾਅਦ ਜਿਹੜੀ ਪੰਜਾਬ ਦੀ ਅਫਸਰਸ਼ਾਹੀ ਹੈ ਉਸ ਦੇ ਵਿੱਚ ਵੀ ਕੋਈ ਤਬਦੀਲੀਆਂ ਆਉਣਗੀਆਂ? ਕਿਉਂਕਿ ਅਫਸਰਸ਼ਾਹੀ ਪਿਛਲੇ ਕੁਝ ਅਜਿਹੇ ਫੈਸਲਿਆਂ ਦੌਰਾਨ ਪਤਾ ਲੱਗਾ ਕਿ ਅਫਸਰਸ਼ਾਹੀ ਪੰਜਾਬ ਸਰਕਾਰ ਉੱਪਰ, ਪੰਜਾਬ ਦੀ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਜਾਂ ਮੁੱਖ ਮੰਤਰੀ ਲਾ ਲਓ, ਉਹਨਾਂ ਉੱਪਰ ਥੋੜ੍ਹੇ ਹਾਵੀ ਦਿਖਾਈ ਦੇ ਰਹੇ ਨੇ। ਪਰ ਜਦੋਂ ਤੋਂ ਕੇਜਰੀਵਾਲ ਬਾਹਰ ਆਏ ਨੇ, ਉਦੋਂ ਤੋਂ ਲਗਾਤਾਰ ਉਹ ਪੰਜਾਬ ਵੱਲ ਬਹੁਤਾ ਧਿਆਨ ਦੇਣ ਲੱਗੇ ਹੋਏ ਸਨ, ਜਿਸ ਕਰਕੇ ਹੁਣ ਇਹ ਵੱਡਾ ਫੇਰਬਦਲ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਕੋਲ ਮਾਲ ਵਿਭਾਗ ਸੀ, ਮਾਲ ਮਹਿਕਮਾ ਇੱਕ ਅਹਿਮ ਮਹਿਕਮਾ ਹੁੰਦਾ ਹੈ, ਜਿਸ ਤਰ੍ਹਾਂ ਗ੍ਰਹਿ ਵਿਭਾਗ ਹੁੰਦਾ ਗਾ ਉਸੇ ਕੋਲ ਹੀ ਉਸੇ ਪ੍ਰਕਾਰ ਜਿਹੜਾ ਮਾਲ ਮਹਿਕਮਾ ਰੈਵਨਿਊ ਨਾਲ ਜੁੜਿਆ ਹੁੰਦਾ ਹੈ। ਜਿਵੇਂ ਫਾਈਨਾਂਸ ਖਜ਼ਾਨਾ ਮੰਤਰੀ ਦਾ ਅਹੁਦਾ ਆਪਣੇ ਦਿੜਬਾ ਜਿੱਤੇ ਹੋਏ ਹਰਪਾਲ ਚੀਮਾ ਕੋਲ ਹੈ, ਉਹ ਮਹਿਕਮਾ ਵੀ ਖਾਸ ਹੁੰਦਾ ਗਾ ਔਰ ਇਹ ਵੀ ਖਾਸ ਹੁੰਦਾ ਗਾ। ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਜਿਹੜਾ ਵੱਡਾ ਧਮਾਕਾ ਹਰਿਆਣਾ ਦੀਆਂ ਚੋਣਾਂ ਵਿੱਚ ਜਾਂ ਹਰਿਆਣਾ ਚੋਣਾਂ ਤੋਂ ਬਾਅਦ ਕਹਿ ਸਕਦੇ ਆਪਾਂ ਹੋਣਾ ਗਾ, ਉਹ ਕੀ ਹੋਵੇਗਾ। ਚਰਚਾ ਇਹ ਵੀ ਹੈ ਕਿ ਦੋ ਨਵੇਂ ਚਿਹਰੇ ਉਪ ਮੁੱਖ ਮੰਤਰੀ ਵਜੋਂ ਪੰਜਾਬ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ, ਜਿਨ੍ਹਾਂ ਵਿੱਚੋਂ ਇੱਕ ਹਿੰਦੂ ਚਿਹਰਾ ਔਰ ਦੂਜਾ ਦਲਿਤ ਚਿਹਰਾ ਹੋ ਸਕਦੇ ਨੇ। ਪਰ ਆਮ ਆਦਮੀ ਪਾਰਟੀ ਦੀ ਇੱਕ ਇਹ ਗੱਲ ਕਿਸੇ ਨੂੰ ਵੀ ਸਮਝ ਨਹੀਂ ਆਉਂਦੀ ਦਿਖਾਈ ਦੇ ਰਹੀ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਮੰਤਰੀਆਂ ਦੀ ਚੋਣ ਕਰਦੀ ਹੈ, ਕਿਉਂਕਿ ਜਿਹੜੇ ਹੁਣ ਨਵੇਂ ਚਿਹਰੇ ਸ਼ਾਮਲ ਕੀਤੇ ਜਾ ਰਹੇ ਨੇ ਉਹਨਾਂ ਦੀ ਵੀ ਕੋਈ ਇਸ ਤਰ੍ਹਾਂ ਦੀ ਕੋਈ ਮੈਟ ਬਣੀ ਦਿਖਾਈ ਨਹੀਂ ਦੇ ਰਹੀ ਕਿ ਕੋਈ ਉਹਨਾਂ ਨੂੰ ਹਲਕਾ ਵਾਈਜ਼ ਵੀ ਆਪਾਂ ਕੋਈ ਇਲਾਕੇ ਵਾਈਜ਼ ਮੰਤਰੀ ਬਣਾਈਏ ਜਾਂ ਕੋਈ ਕਮਿਊਨਿਟੀ ਜਾਂ ਕੋਈ ਆਪਾਂ ਜਾਤ ਧਰਮ ਦੇ ਆਧਾਰ 'ਤੇ ਬਣਾਈਏ। ਵੈਸੇ ਅੰਦਰੋਂ ਅੰਦਰੀ ਪੱਤਾ ਤਾਂ ਹੋਰ ਵੀ ਖੇਡਿਆ ਜਾ ਰਿਹਾ। ਉਹਨਾਂ ਨਾਲ ਜਿਹੜੇ ਉਪ ਮੁੱਖ ਮੰਤਰੀ ਬਣਾਉਣ ਦੀ ਚਰਚਾ ਚੱਲ ਰਹੀ ਹੈ, ਉਹਦੇ ਵਿੱਚ ਦਲਿਤ ਚਿਹਰੇ ਨੂੰ ਅੱਗੇ ਲਿਆਉਣ ਦੀ ਗੱਲ ਚੱਲ ਰਹੀ ਹੈ। ਪਰ ਜਿਸ ਤਰ੍ਹਾਂ ਕਈ ਸੀਨੀਅਰ ਪੁਰਾਣੇ ਵਿਧਾਇਕ ਨੇ ਜਿਹੜੇ ਦੋ ਵਾਰ ਬਣੇ ਨੇ ਹੁਣ ਤੱਕ, ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਵਿੱਚ ਬਣੇ ਸੀ ਅਤੇ ਹੁਣ ਦੋ ਹਜ਼ਾਰ ਬਾਈ ਵਿੱਚ ਫਿਰ ਜਿੱਤੇ ਨੇ, ਉਹ ਵਿਧਾਇਕਾਂ ਵਿੱਚੋਂ ਅਜੇ ਤੱਕ ਕਿਸੇ ਨੂੰ ਵੀ ਮੰਤਰੀ ਨਹੀਂ ਬਣਾਇਆ ਗਿਆ। ਉਹਨਾਂ ਵਿੱਚੋਂ ਮੀਤ ਹੇਅਰ ਨੂੰ ਬਣਾਇਆ ਗਿਆ ਸੀ ਔਰ ਉਹਨਾਂ ਦੀ ਹੁਣ ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਜਿੱਤ ਪ੍ਰਾਪਤ ਹੋਣ ਤੋਂ ਬਾਅਦ ਉਹਨਾਂ ਨੂੰ ਮੰਤਰੀ ਮੰਡਲ 'ਚੋਂ ਬਾਹਰ ਹੋਣਾ ਪਿਆ। ਹਰਪਾਲ ਚੀਮਾ ਇਹ ਪੁਰਾਣੇ ਵਿਧਾਇਕਾਂ ਵਿੱਚੋਂ ਸਨ, ਉਹਨਾਂ ਨੂੰ ਜ਼ਰੂਰ ਮੰਤਰੀ ਬਣਾਇਆ ਗਿਆ ਸੀ। ਔਰ ਜਿਹੜੇ ਹੁਣ ਨਵੇਂ ਚਿਹਰੇ ਸ਼ਾਮਲ ਕੀਤੇ ਨੇ, ਉਹਨਾਂ ਵਿੱਚੋਂ ਬਹੁਤੇ ਚਰਚਿਤ ਚਿਹਰੇ ਕੋਈ ਨਹੀਂ ਹੈ।
ਇਸ ਦਾ ਭਾਵੇਂ ਕਿ ਆਮ ਆਦਮੀ ਪਾਰਟੀ ਨੇ ਕੋਈ ਆਪਣਾ ਵੱਖਰਾ ਤਰੀਕੇ ਦੀ ਸੋਚ ਅਪਣਾਈ ਹੋਵੇ, ਪਰ ਲੋਕਾਂ ਵਿੱਚ ਇਸ ਦਾ ਕੋਈ ਬਹੁਤਾ ਚੰਗਾ ਮੈਸੇਜ ਨਹੀਂ ਜਾਣਾ, ਕਿਉਂਕਿ ਜਦੋਂ ਚਰਚਿਤ ਚਿਹਰੇ ਜਾਂ ਆਪਾਂ ਕਿਉਂਕਿ ਜਦੋਂ ਹੁਣ ਤੱਕ ਜਿਹੜੀਆਂ ਪਾਰਟੀਆਂ ਦਾ ਰਾਜ ਰਿਹਾ, ਉਹਨਾਂ ਨੇ ਇਸ ਗੱਲ ਨੂੰ ਵਧੇਰੇ ਉਭਾਰਿਆ ਸੀ ਕਿ ਉਹ ਇਲਾਕਾ ਵਾਈਜ਼। ਹੁਣ ਜੇਕਰ ਆਪਾਂ ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਦੇ ਵਿੱਚੋਂ ਮੁੱਖ ਮੰਤਰੀ ਖੁਦ ਹੀ ਸੰਗਰੂਰ ਨਾਲ ਸੰਬੰਧਿਤ ਰੱਖਦੇ ਨੇ। ਉਸ ਤੋਂ ਬਾਅਦ ਹਰਪਾਲ ਚੀਮਾ ਦਿੜਬਾ ਤੋਂ ਵਿਧਾਇਕ ਨੇ, ਉਹਨਾਂ ਦਾ ਜ਼ਿਲ੍ਹਾ ਵੀ ਸੰਗਰੂਰ ਹੀ ਪੈਂਦਾ ਹੈ। ਇਸ ਦੇ ਨਾਲ ਹੀ ਅਮਨ ਅਰੋੜਾ ਸੁਨਾਮ ਤੋਂ, ਉਹਨਾਂ ਦਾ ਵੀ ਸੰਗਰੂਰ ਪੈਂਦਾ। ਸੰਗਰੂਰ ਵਿੱਚੋਂ ਕਈ ਮੰਤਰੀ ਬਣ ਗਏ। ਜੇਕਰ ਹੁਣ ਬਰਿੰਦਰ ਗੋਇਲ ਦਾ ਨੰਬਰ ਵੀ ਪੈਂਦਾ ਹੈ, ਉਹਨਾਂ ਦਾ ਨਾਮ ਵੀ ਸ਼ਾਮਲ ਕੀਤਾ ਜਾਂਦਾ ਹੈ, ਤਾਂ ਸੰਗਰੂਰ ਵਿੱਚ ਇੱਕ ਹੋਰ ਮੰਤਰੀ ਵੱਧ ਜਾਵੇਗਾ। ਕਈ ਇਲਾਕਿਆਂ ਵਿੱਚ ਮੰਤਰੀ ਕੋਈ ਵੀ ਨਹੀਂ ਲਿਆ ਗਿਆ, ਪਰ ਚਰਚਾ ਇਹ ਵੀ ਹੈ ਕਿ ਇੱਕ ਨੌਜਵਾਨ ਚਿਹਰਾ ਸ਼ਾਮਲ ਕੀਤਾ ਜਾ ਸਕਦਾ ਹੈ। ਉਹਨਾਂ ਵਿੱਚੋਂ ਦੇਖੋ ਕੌਣ ਹੁੰਦਾ ਹੈ। ਮਹਿਕਮਿਆਂ ਦੀ ਵੰਡ ਵੀ ਦੇਖਣਾ ਹੋਵੇਗਾ ਕਿ ਕਿਸ ਨੂੰ ਕਿਹੜਾ ਮਿਲਦਾ ਹੈਗਾ, ਪਰ ਇਹ ਜ਼ਿਆਦਾ ਚੇਂਜ ਕਰਨ ਦਾ ਮਕਸਦ ਇਹੀ ਮੰਨਿਆ ਜਾਂਦਾ ਕਿ ਹਰਿਆਣਾ ਦੀਆਂ ਚੋਣਾਂ ਵਿੱਚ ਹਰਿਆਣਾ 'ਚ ਵੱਡਾ ਮੈਸੇਜ ਲੋਕਾਂ ਨੂੰ ਦੇਣਾ ਸੀ ਕਿ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰ ਰਹੀ ਹੈ। ਇਸ ਦੇ ਨਾਲ ਹੀ ਜੇ ਜੇਕਰ ਆਪਾਂ ਗੱਲ ਕਰੀਏ, ਜਿਹੜੇ ਇਹ ਫੇਰਬਦਲ ਲਗਾਤਾਰ ਪਹਿਲਾਂ ਵੀ ਕੀਤਾ ਗਿਆ, ਹੁਣ ਫਿਰ ਕੀਤਾ ਗਿਆ। ਹੁਣ ਤੱਕ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨਾਂ ਕੋਲ ਪਤਾ ਨਹੀਂ ਕੋਈ ਪਾਵਰ ਨਹੀਂ ਹੈਗੀ ਜਾਂ ਮੁੱਖ ਮੰਤਰੀ ਉਹਨਾਂ ਨੂੰ ਪਾਵਰ ਦੇਣਾ ਨਹੀਂ ਚਾਹੁੰਦੇ। ਮੰਤਰੀਆਂ ਦੀ ਕੋਈ ਵੱਡੀ ਪ੍ਰਾਪਤੀ ਨਹੀਂ ਪੰਜਾਬ 'ਚ ਦੇਖੀ ਜਾ ਰਹੀ। ਹੋ ਸਕਦਾ ਵੀ ਤਾਂ ਵੀ ਫੇਰਬਦਲ ਕੀਤਾ ਗਿਆ ਹੋਵੇ। ਮੰਤਰੀਆਂ ਵੱਲੋਂ ਕੋਈ ਪੰਜਾਬ ਵਿੱਚ ਐ ਅਜਿਹਾ ਨਹੀਂ ਜਾਪ ਰਿਹਾ ਕਿ ਉਹਨਾਂ ਨੇ ਕੋਈ ਨਵਾਂ ਨਿਵੇਕਲਾ ਕੰਮ ਕੀਤਾ ਹੋਵੇ। ਹੁਣ ਤਾਂ ਤਕਰੀਬਨ ਸਾਰੀ ਪਾਰਟੀ ਹੀ ਠੰਡੀ ਠੰਡੀ ਦਿਖਾਈ ਦੇ ਰਹੀ ਆ, ਜਿਸ ਤਰ੍ਹਾਂ ਜਿੰਨੀਆਂ ਉਮੀਦਾਂ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਹੁੰਗਾਰਾ ਦੇ ਕੇ ਬਾਨਵੇਂ ਵਿਧਾਇਕ ਬਣਾਏ ਸਨ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਬੀਤਿਆ, ਉਵੇਂ ਉਵੇਂ ਪਾਰਟੀ ਦਾ ਕਾਫੀ ਪੰਜਾਬ 'ਚ ਵੱਡੀ ਪੱਧਰ 'ਤੇ ਆਧਾਰ ਘਟਿਆ, ਜਿਸ ਦਾ ਨਤੀਜਾ ਆਪਾਂ ਨੇ ਲੋਕ ਸਭਾ ਚੋਣਾਂ ਵਿੱਚ ਦੇਖ ਹੀ ਚੁੱਕੇ ਹਾਂ। ਹੁਣ ਜਿਮਨੀ ਚੋਣਾਂ ਨੇ, ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ ਕਿ ਉਹਨਾਂ ਦੇ ਹੱਥੋਂ ਕੋਈ ਇਹ ਹਲਕਾ ਜਾਵੇ, ਉਹਨਾਂ ਦੀ ਹਾਰ ਹੋਵੇ। ਉਹ ਚਾਰੋਂ ਦੇ ਚਾਰੇ ਹਲਕੇ ਜਿੱਤਣਾ ਚਾਹੁੰਦੀ ਹੈ, ਜਿਸ ਕਰਕੇ ਇਹ ਸਾਰੇ ਹੱਥ ਕੰਡੇ ਅਪਣਾਏ ਜਾ ਰਹੇ ਨੇ। ਸੋ ਅੱਜ ਦੀ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੋਰ ਵੀ ਜੋ ਅੰਦਰੂਨੀ ਸੂਤਰਾਂ ਰਾਹੀਂ ਸਾਡੇ ਕੋਲ ਜਾਣਕਾਰੀ ਆਏਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।